ਚਾਹੇ ਐਨਕਾਊਂਟਰ ਹੋਏ ਗੈਂਗਸਟਰਾਂ ਦੇ, ਚਾਹੇ ਨਸ਼ਾ ਤਸਕਰਾਂ ਦੇ ਹੁਣ ਹੋ ਰਹੇ ਨੇ, ਜਾਂ ਇੱਕ ਕਿਡਨੈਪਰ ਦਾ ਐਨਕਾਊਂਟਰ ਹੋਇਆ, ਹਰ ਗੱਲ ਤੇ ਲਗਾਤਾਰ ਫਰੀਕੁਐਂਟਲੀ ਹੋ ਰਿਹਾ, ਤਾਂ ਇੱਕ ਤਬਕੇ ਵੱਲੋਂ ਸਪੋਰਟ ਵੀ ਹੈ, ਇੱਕ ਮੰਗ ਵੀ ਹੈ ਕਿ ਸਖਤ ਐਕਸ਼ਨ ਹੋਣਾ ਚਾਹੀਦਾ।
ਹਾਂ, ਬਿਲਕੁਲ। ਇਹ ਇਹ ਜਦੋਂ ਵੀ ਕੋਈ ਸਰਕਾਰ ਜਿਹੜੀ ਹੈਗੀ ਹੈ, ਜਦੋਂ ਇਸ ਤਰ੍ਹਾਂ ਦਾ ਡਿਸੀਜਨ ਲੈਂਦੀ ਹੈਗੀ ਹੈ, ਤੇ ਹਮੇਸ਼ਾ ਇੱਕ ਅ, ਸਮਾਜ ਦਾ ਕੁਝ ਇੱਕ ਵਰਗ ਹੁੰਦਾ ਹੈ ਜਿਹੜਾ ਅ, ਉਸ ਤਰੀਕੇ ਨਾਲ ਗਾ- ਜ਼ਿਆਦਾਤਰ ਮੈਂ ਅ, ਇੱਕ ਇੱਕ ਥਾਂ ਲਿਖਿਆ ਵੀ ਸੀਗਾ, ਜਿਹੜਾ ਇੱਕ ਇੱਕ ਖਾਸ ਕਰਕੇ ਸ਼ਹਿਰੀ ਵਰਗ ਹੈਗਾ, ਜਿਹੜਾ ਆਮ ਤੌਰ ਤੇ ਸਟੇਟ ਨਾਲੋਂ ਤਕਰੀਬਨ ਹੁਣ ਜਿਹੜਾ ਹੈਗਾ ਨਿਖੜ ਚੁੱਕਿਆ, ਟੁੱਟ ਚੁੱਕਿਆ ਹੈਗਾ। ਉਹ ਨਾ ਤਾਂ ਸਟੇਟ ਦੇ ਸਕੂ- ਸਕੂਲਾਂ ਦੇ ਵਿੱਚ ਜਾਂਦਾ ਹੈਗਾ, ਨਾ ਉਹ ਹਸਪਤਾਲ ਦੇ ਵਿੱਚ ਇਲਾਜ ਕਰਵਾ ਰਿਹਾ ਹੈਗਾ। ਉਹ ਟੋਟਲੀ ਹੈਗਾ ਮਾਰਕੀਟ ਫੋਰਸਸ ਤੇ ਹੈਗਾ ਡਿਪੈਂਡੈਂਟ ਹੈਗਾ। ਉਹਦਾ ਡੈਫੀਨਿਟਲੀ ਇੱਕ ਕੰਸਰਨ ਜਿਹੜਾ ਹੈਗਾ ਉਹ ਇੱਕ, ਅ, ਵੀ ਲਾਅ ਐਂਡ ਆਰਡਰ ਜਿਹੜਾ ਹੈਗਾ ਹੋਣਾ ਚਾਹੀਦਾ ਹੈਗਾ, ਕਿਉਂਕਿ ਉਹਨਾਂ ਨੂੰ ਅ, ਆਮ ਤੌਰ ਤੇ ਪ੍ਰਿਵਿਲੇਜਡ ਲਾਈਫ ਹੈਗੀ ਹੈ ਤੇ ਉਹਨਾਂ ਨੂੰ ਐਂ ਲੱਗਦਾ ਕਿ ਸਾਡੀ ਪ੍ਰਿਵਿਲੇਜ ਲਾਈਫ ਦੇ ਵਿੱਚ ਇਹ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਖਬਰਾਂ ਖਲਲ ਪੈਦਾ ਹੁੰਦਾ। ਐਂਡ ਵੈਸੇ ਵੀ ਮੈਂ ਦੇਖਿਆ ਕਿ ਅ, ਜਿਹੜੇ ਬੰਦੇ ਇਸ ਤਰ੍ਹਾਂ ਸਮਾਜ ਨਾਲੋਂ ਆਮ ਤੌਰ ਤੇ ਟੁੱਟਿਆ ਹੁੰਦਾ ਜਿਹੜਾ ਵਰਗ, ਉਹ ਸੋਸ਼ਲ ਮੀਡੀਆ, ਰਿਪੋਰਟਾਂ, ਉਹਨਾਂ ਟੀਵੀ, ਇਹਨਾਂ ਚੀਜ਼ਾਂ ਤੋਂ ਜਿਹੜਾ ਹੈਗਾ ਨਾ ਆਪਣਾ ਜਿਹਨੂੰ ਆਪਾਂ ਕਹਾਂਗੇ ਕਿ ਨੈਰੇਟਿਵ ਤੋਂ ਪ੍ਰਭਾਵਿਤ ਬਹੁਤ ਜ਼ਿਆਦਾ ਹੁੰਦਾ।